ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ। ਕੀ ਉਹ ਬੱਤੀ ਵੀ ਜਗਾ ਦਿਓ।
ਗੈਸ ਬੰਦ ਕਰ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਭਾਈ ਇਹਨੂੰ ਬੰਦ ਕਰ ਦਿਓ। ਕਰਦਾ ਬੰਦ। ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਅਰਬੀ ਦੀ ਚਾਟ, ਜੋ ਕਿ ਬਹੁਤ ਸਵਾਦ ਬਣਦੀ ਆ। ਅਤੇ ਅਰਬੀ ਅਸੀਂ ਪਹਿਲਾਂ ਹੀ ਉਬਾਲ ਕੇ ਰੱਖ ਲਈ ਆ ਅਤੇ ਧੋ ਕੇ ਚੰਗੀ ਤਰ੍ਹਾਂ ਛਿੱਲਿਆ, ਉਬਾਲਿਆ, ਸਾਫ਼ ਕੀਤਾ ਇਹਨੂੰ ਅਤੇ ਹੁਣ ਅਸੀਂ ਤਿਆਰ ਕਰਨ ਲੱਗੇ ਹਾਂ ਅਤੇ ਤੁਹਾਨੂੰ ਵਿਖਾਉਂਦੇ ਹਾਂ।
ਇਹਨੂੰ ਚੰਗੀ ਤਰ੍ਹਾਂ ਧੋ ਕੇ ਛਿੱਲਿਆ, ਉਬਾਲਿਆ, ਦੇਖੋ ਜੀ, ਅਰਬੀ ਆਪਾਂ ਲਈ ਹੈ ਬਿਲਕੁਲ ਸਾਫ਼-ਸਾਫ਼ ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਧੋਤਾ, ਫਿਰ ਉਬਾਲਿਆ, ਫਿਰ ਛਿੱਲਿਆ ਤੇ ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਇਸ ਤਰ੍ਹਾਂ ਦੇ ਪੀਸ ਜਿਹੜੇ ਉਹ ਮਤਲਬ ਅਰਬੀ ਦੀ ਚਾਟ ਵੀ ਬਣ ਜਾਂਦੀ ਹੈ ਤੇ ਕਚਾਲੂਆਂ ਦੀ ਚਾਟ ਵੀ ਬਣ ਜਾਂਦੀ ਹੈ। ਤੇ ਆਪਾਂ ਅੱਜ ਅਰਬੀ ਦੀ ਚਾਟ ਬਣਾਵਾਂਗੇ ਥੋੜ੍ਹੀ ਜਿਹੀ ਤੇ ਬਣਾਵਾਂਗੇ ਬਹੁਤ ਵਧੀਆ। ਤੇ ਅਰਬੀ ਦੀ ਚਾਟ ਜਿਹੜੀ ਆ ਉਹ ਖਾਣ 'ਚ ਬਹੁਤ ਸਵਾਦ ਲੱਗਦੀ ਹੈ, ਟੇਸਟੀ ਲੱਗਦੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੇ ਅਰਬੀ ਨੂੰ ਇਸ ਤਰ੍ਹਾਂ ਆਪਾਂ ਕੱਟ ਲੈਣਾ। ਅਰਬੀ ਨੂੰ ਆਪਾਂ ਕੱਟ ਲਿਆ ਤੇ ਇਹਦੇ ਇਸ ਤਰ੍ਹਾਂ ਦੇ ਪੀਸ ਕਰਨੇ ਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਚਾਹੋ ਤਾਂ ਤੁਸੀਂ ਪਾ ਸਕਦੇ ਜੋ, ਜੇ ਨਹੀਂ ਤੇ ਨਹੀਂ ਵੀ ਪਾ ਸਕਦੇ। ਜੇ ਨਹੀਂ ਬੱਚੇ ਖਾਂਦੇ ਤੇ ਫਿਰ ਨਾ ਪਾਓ। ਵਿੱਚ ਆਪਾਂ ਪਾਵਾਂਗੇ ਨਿੰਬੂ ਦਾ ਸਾਥ। ਨਿੰਬੂ ਨੂੰ ਆਪਾਂ ਨਿਚੋੜ ਲਿਆ। ਵਿੱਚ ਪਾਵਾਂਗੇ ਆਪਾਂ ਕਾਲਾ ਨਮਕ। ਕਾਲਾ ਨਮਕ ਕਿਉਂਕਿ ਇਹ ਜਿਹੜਾ ਬਹੁਤ ਹਾਜ਼ਮੇ ਵਾਲਾ ਹੁੰਦਾ ਵਾ ਤੇ ਇਸ ਕਰਕੇ ਕਾਲਾ ਨਮਕ ਜਿਹੜਾ ਇਹ ਖਾਣਾ ਚਾਹੀਦਾ ਵਾ, ਦੂਜਾ ਨਮਕ ਜਿਹੜਾ ਉਹ ਘੱਟ ਖਾਣਾ ਚਾਹੀਦਾ। ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ। ਵਿੱਚ ਆਪਾਂ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲਾ ਪਾਉਣ ਨਾਲ ਜਿਹੜੀ ਇਹਦਾ ਟੇਸਟ ਵਾ ਉਹ ਬਹੁਤ ਵੱਧ ਜਾਂਦਾ ਵਾ। ਵਿੱਚ ਆਪਾਂ ਪਾਵਾਂਗੇ ਸੌਸ। ਵਿੱਚ ਪਾਵਾਂਗੇ ਆਪਾਂ ਹਰੀ ਚਟਣੀ। ਹਰੀ ਚਟਣੀ ਪਾਵਾਂਗੇ।
ਤੇ ਸਬਜ਼ੀ ਜਿਹੜੀ ਚਾਟ ਜਿਹੜੀ ਹੈ ਸਾਡੀ ਬਹੁਤ ਵਧੀਆ ਬਣੂਗੀ ਤੇ ਬਹੁਤ ਜ਼ਿਆਦਾ ਹਾਜ਼ਮੇ ਵਾਲੀ ਬਣੂਗੀ। ਤੇ ਇਹ ਚਾਟ ਜਿਹੜੀ ਖਾਣੀ ਆ, ਇਹ ਬਹੁਤ ਵਧੀਆ ਹੁੰਦੀ ਹੈ ਸਿਹਤ ਵਾਸਤੇ। ਤੇ ਕਚਾਲੂਆਂ ਦੀ ਚਾਟ ਵੀ ਬਣ ਜਾਂਦੀ ਤੇ ਅਰਬੀ ਦੀ ਚਾਟ। ਅੱਜ ਆਪਾਂ ਅਰਬੀ ਦੀ ਚਾਟ ਬਣਾਈ ਆ, ਤੁਸੀਂ ਵੀ ਆਪਣੇ ਘਰ ਬਣਾਓ ਤੇ ਬੱਚਿਆਂ ਨੂੰ ਖਵਾਓ ਤੇ ਆਪ ਖਾਓ। ਤੇ ਲਾਈਕ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਸਬਸਕ੍ਰਾਈਬ ਦੱਬ ਕੇ ਕਰੋ। ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ।